ਨੇ ਭਗਵਾਨ ਵਾਲਮੀਕ ਜੀ ਦੇ ਖਿਲਾਫ ਕੁਝ ਅਪਸ਼ਬਦਾਵਲੀ ਵਰਤੀ ਆ। ਅਸੀਂ ਕ੍ਰਿਸਚੀਅਨ ਭਾਈਚਾਰੇ ਦੇ ਬਿਹਾਫ ਤੋਂ ਉਹਨਾਂ ਸ਼ਬਦਾਂ ਦਾ ਪੁਰਜ਼ੋਰ ਖੰਡਨ ਕਰਦੇ ਹਾਂ, ਨਿਖੇਧੀ ਕਰਦੇ ਹਾਂ ਔਰ ਅਸੀਂ ਮਸੀਹ ਭਾਈਚਾਰੇ ਵੱਲੋਂ ਤੁਹਾਨੂੰ ਆਸ਼ਵਾਸਨ ਦਿਵਾਉਂਦੇ ਹਾਂ, ਤੁਹਾਡਾ ਸਮਰਥਨ ਕਰਦੇ ਹਾਂ। ਅਗਰ ਇਹੋ ਜਿਹਾ ਬੰਦਾ ਕਿਤੇ ਵੀ ਕੋਈ ਕਿਸੇ ਵੀ ਧਰਮ ਦੇ ਖਿਲਾਫ ਬੋਲਦਾ, ਅਸੀਂ ਤੁਹਾਡੇ ਨਾਲ ਮੋਢਾ ਨਾਲ ਮੋਢਾ ਲਾ ਕੇ ਖੜੇ ਹਾਂ। ਅਗਰ ਕੋਈ ਪ੍ਰਸ਼ਾਸਨ ਨੇ ਆਨਾਕਾਨੀ ਕੀਤੀ ਤੇ ਤਾਂ ਵੀ ਅਸੀਂ ਤੁਹਾਡੇ ਨਾਲ ਆ। ਮੈਂ ਤੁਹਾਨੂੰ ਦੱਸਦਾ, ਉਹ ਬੰਦਾ ਕੋਈ ਧਰਮੀ ਨਹੀਂ ਹੋ ਸਕਦਾ, ਉਹ ਬੰਦਾ ਅਧਰਮੀ ਆ ਜਿਹੜਾ ਐਡੇ ਵੱਡੇ ਰਹਿਬਰ ਦੇ ਖਿਲਾਫ ਇਦਾਂ ਦੀ ਗੰਦੀ ਸ਼ਬਦਾਵਲੀ ਵਰਤ ਰਿਹਾ। ਮੈਂ ਜਿਹੜੇ ਆਪਣੇ ਜੁਝਾਰੂ ਸਾਥੀ ਆ, ਉਹਨਾਂ ਦਾ ਜੋਸ਼ ਦੇਖ ਰਿਹਾ। ਬੇਸ਼ੱਕ ਮੀਂਹ ਪੈ ਰਿਹਾ, ਲੇਕਿਨ ਜੋ ਮਰਜ਼ੀ ਹੋ ਰਿਹਾ, ਇਹ ਜੋਸ਼ ਕਦੀ ਠੰਡਾ ਪੈਣ ਵਾਲਾ ਨਹੀਂ। ਸਾਡਾ ਭਾਈਚਾਰਾ ਇੱਕ ਆ।
ਅੱਜ ਜੋ ਕਥਾਵਾਚਕ ਸੁਖਬੀਰ ਜੋ ਗਲਤ ਟਿੱਪਣੀ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਖਿਲਾਫ ਕੀਤੀ ਸੀ, ਸੁਖਬੀਰ ਜਿਹੜਾ ਇਹ ਅਨਪੜ੍ਹ ਜੋ ਕਥਾਵਾਚਕ ਲਾਇਆ ਪਿਆ ਇਹਨਾਂ ਨੇ, ਉਸ ਦੇ ਖਿਲਾਫ ਅੱਜ ਮਹੱਲਾ ਸ਼ਹਿਰੀ ਸ਼ਿਖੰਡੀ ਮੰਦਰ ਤੋਂ ਇੱਕ ਇਸ ਬੰਦੇ ਦਾ ਜਲੂਸ ਕੱਢਿਆ ਗਿਆ ਪੂਰੇ ਸ਼ਹਿਰ ਦੇ ਵਿੱਚ ਕਿ ਜੋ ਕਿ ਪਰਚਾ ਦੇ ਦਰਜ ਤੇ ਹੋ ਗਿਆ ਵਾ, ਜੋ ਪਰਚੇ ਦੇ ਵਿੱਚ ਸਹੀ ਧਾਰਾਵਾਂ ਨਹੀਂ ਲੱਗੀਆਂ। ਇਸ ਕਰਕੇ ਅੱਜ ਸ਼ਹਿਰ ਕਪੂਰਥਲਾ ਦੇ ਵਿੱਚ ਇਸ ਨਿਹੰਗ ਅਖੌਤੀ ਦੇ ਖਿਲਾਫ ਕੱਢਿਆ ਗਿਆ ਇਹ ਜਲੂਸ। ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਕਿ ਜਿਹੜੀਆਂ ਧਾਰਾਵਾਂ ਰਹਿੰਦੀਆਂ ਵਾ ਲਾਉਣ ਵਾਲੀਆਂ, ਉਹ ਲੱਗੀਆਂ ਜਾਣ ਤੇ ਦੂਜੀ ਗੱਲ, ਇਹਦੀ ਗ੍ਰਿਫਤਾਰੀ ਜਲਦ ਤੋਂ ਜਲਦ ਹੋਣੀ ਚਾਹੀਦੀ ਆ। ਜੈ ਵਾਲਮੀਕੀ।
ਸੋਸ਼ਲ ਮੀਡੀਆ ਦੇ ਰਾਹੀਂ ਸਾਡੇ ਇਸ਼ਟ ਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਤੇ ਗਲਤ ਟਿੱਪਣੀਆਂ ਕੀਤੀਆਂ ਜਾਂਦੀਆਂ ਆ। ਪਿਛਲੇ ਦਿਨੀ ਇੱਕ ਅਖੌਤੀ ਨਕਲੀ ਨਿਹੰਗ, ਇਹਨੂੰ ਮੈਂ ਸਿੰਘ ਨਹੀਂ ਕਹਿ ਸਕਦਾ, ਅਖੌਤੀ ਨਕਲੀ ਨਿਹੰਗ ਬਣੇ ਸੁਖਵੀਰ ਸਿੰਘ ਨੇ ਜੋ ਇੱਕ ਸਟੇਜ ਤੋਂ ਸੋਸ਼ਲ ਮੀਡੀਆ ਦੇ ਵਿੱਚ ਜੋ ਵਾਇਰਲ ਹੋਈ ਵੱਡੇ ਪੱਧਰ ਤੇ ਇਹ ਵੀਡੀਓ, ਜਿਸ ਵਿੱਚ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਉੱਤੇ ਗਲਤ ਟਿੱਪਣੀਆਂ ਕੀਤੀਆਂ, ਜਿਸ ਦੇ ਨਾਲ ਦੇਸ਼ ਦੇ ਕਰੋੜਾਂ ਵਾਲਮੀਕੀ ਮਜ਼੍ਹਬੀ ਸਿੱਖ ਸਮਾਜ ਦੇ ਹਿਰਦੇ ਵਲੂੰਧਰੇ ਗਏ ਔਰ ਦਿਲਾਂ ਨੂੰ ਡੂੰਘੀ ਸੱਟ ਵੱਜੀ ਹੈ। ਅਸੀਂ ਪ੍ਰਸ਼ਾਸਨ ਕੋਲੋਂ
ਜਿਹੜਾ ਅਖੌਤੀ ਨਿਹੰਗ ਆ, ਅਸੀਂ ਅੱਜ ਮੰਗ ਕਰਨ ਆਏ ਆ ਕਿ ਉਹਦੇ ਉੱਤੇ SC ST act ਔਰ ਇੱਕ ਦੋ ਜਾਤਾਂ ਨੂੰ ਆਪਸ ਵਿੱਚ ਲੜਾਉਣ ਤੇ ਭੜਕਾਉਣ
ਦੰਗੇ ਕਰਵਾਉਣ ਤੇ ਜਿਹੜੀ ਦੇਸ਼ ਨੂੰ ਧਰੋਹ ਦਾ ਜਿਹੜਾ ਪਰਚਾ ਦਰਜ ਕਰਕੇ ਕਪੂਰਥਲਾ ਪੁਲਿਸ ਜਿਹੜੀ ਆ ਉਹਨੂੰ ਜਲਦੀ ਗ੍ਰਿਫਤਾਰ ਕਰੇ ਜਾਂ ਜਲੰਧਰ ਪੁਲਿਸ ਦੋਵੇਂ ਮਿਲ ਕੇ ਉਹਦੇ ਜਿਹੜੇ ਪਰਚੇ ਦੇ ਵਿੱਚ ਜਿਹੜੀਆਂ ਧਾਰਾਵਾਂ ਬਾਕੀ ਰਹਿੰਦੀਆਂ ਨੇ, ਉਹਨਾਂ ਦੇ ਉੱਤੇ ਕਾਰਵਾਈ, ਸਖਤ ਤੋਂ ਸਖਤ ਕਾਰਵਾਈ ਕਰਕੇ ਉਹਨੂੰ ਜੇਲ੍ਹ ਦੇ ਵਿੱਚ ਡੱਕੇ, ਤਾਂ ਕਿ ਅੱਗੇ ਤੋਂ ਕੋਈ ਵੀ ਇਦਾਂ ਦਾ ਸ਼ਖਸ ਜਿਹੜਾ ਕਥਾਵਾਚਕ ਆ, ਨਿਕੰਮਾ ਕੁੱਤਾ, ਉਹ ਇਸ ਤਰ੍ਹਾਂ ਦੀ ਭਾਸ਼ਾ ਦਾ ਪ੍ਰਯੋਗ ਭਗਵਾਨ ਵਾਲਮੀਕਿ ਜੀ ਬਾਰੇ ਨਾ ਕਰ ਸਕੇ। ਸੋ ਅਸੀਂ ਪ੍ਰਸ਼ਾਸਨ ਨੂੰ ਫੇਰ ਅਪੀਲ ਕਰਦੇ ਹਾਂ ਕਿ ਉਸ ਦੇ ਉੱਤੇ ਜਲਦੀ ਤੋਂ ਜਲਦੀ ਜਿਹੜੀਆਂ ਸਖਤ ਧਾਰਾਵਾਂ ਲਗਾ ਕੇ ਉਸ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇ। ਅਗਰ ਪੁਲਿਸ ਨੇ ਥੋੜੇ ਦਿਨਾਂ ਦੇ ਵਿੱਚ ਵਿੱਚ ਉਹਨੂੰ ਗ੍ਰਿਫਤਾਰ ਨਾ ਕੀਤਾ ਤਾਂ ਇਸ ਤੋਂ ਵੱਡਾ ਇੱਕ ਹੋਰ ਸੰਘਰਸ਼ ਜਿਹੜਾ ਤਿੱਖਾ ਸੰਘਰਸ਼ ਕੀਤਾ ਜਾਵੇਗਾ, ਜਿਹਦੀ ਜ਼ਿੰਮੇਵਾਰੀ ਪੁਲਿਸ ਪ੍ਰਸ਼ਾਸਨ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਹੋਵੇਗੀ।
ਕਿ ਅਸੀਂ ਹਰੇਕ ਧਰਮ ਨੂੰ ਸਤਿਕਾਰ ਦਿੰਦੇ ਆ, ਹਰੇਕ ਮਹਾਪੁਰਸ਼ਾਂ ਨੂੰ ਸਤਿਕਾਰ ਦਿੰਦੇ ਆ। ਇੱਕ ਅਖੌਤੀ ਨਿਹੰਗ ਨੇ ਬਹੁਤ ਅਪਸ਼ਬਦ ਬੋਲੇ ਭਗਵਾਨ ਵਾਲਮੀਕੀ ਜੀ ਨੂੰ, ਜਿਨ੍ਹਾਂ ਨੇ ਰਾਮਾਇਣ ਲਿਖੀ ਹੈ, ਜਿਹਨਾਂ ਦੇ ਕੋਲ ਜਾ ਕੇ ਸੀਤਾ ਮਾਤਾ ਨੇ ਵੀ ਸ਼ਰਨ ਲਈ, ਲਵ ਕੁਸ਼ ਨੂੰ ਯੁੱਧ ਵਾਸਤੇ ਤਿਆਰ ਕੀਤਾ ਗਿਆ, ਰਾਮ ਦੀ ਸਾਰੀ ਸੈਨਾ ਮੁਰਸ਼ਦ ਕਰ ਦਿੱਤੀ। ਔਰ ਮੈਨੂੰ ਸਮਝ ਨਹੀਂ ਲੱਗੀ ਕਿ ਉਹਨੇ ਐਡਾ ਵੱਡਾ ਬਾਣਾ ਪਾ ਕੇ ਇਹ ਗੱਲਾਂ ਕਿਸ ਤਰ੍ਹਾਂ ਕਹਿ ਦਿੱਤੀਆਂ। ਅਸੀਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਖਾਸ ਕਰਕੇ ਐਸਐਸਪੀ ਸਾਹਿਬ ਕਪੂਰਥਲਾ, ਅਗਰ ਇਹਦੀ ਜਿਹੜੀ ਐਫਆਈਆਰ ਕੱਟੀ ਗਈ ਹੈ ਉਹਦੇ ਵਿੱਚ ਵਾਧਾ ਨਾ ਕੀਤਾ ਗਿਆ, ਉਹਨੂੰ ਜਲਦੀ ਗ੍ਰਿਫਤਾਰ ਨਾ ਕੀਤਾ ਗਿਆ ਤੇ ਬਹੁਤ ਤਿੱਖਾ ਸੰਘਰਸ਼ ਕੀਤਾ ਜਾਏਗਾ। ਸਾਡੀ ਇਹੀ ਬੇਨਤੀ ਹੈ ਕਿ ਸਾਨੂੰ ਮੌਕਾ ਨਾ ਦਈਓ। ਹੁਣ ਮੈਂ ਬੇਨਤੀ ਕਰਾਂ।
ਬਹੁਤ ਘਟੀਆ ਔਰ ਨਿੰਦਣਯੋਗ ਆ, ਪਰ ਅਸੀਂ ਇਹ ਪਹਿਲਾਂ ਵੀ ਕਈ ਵਾਰੀ ਇਹ ਜਿੰਨਾ ਕਈ ਵਾਰੀ ਗੱਲ ਨਿਕਲਦੀ ਆ, ਇਹ ਜ਼ਿਆਦਾ ਸਿੱਖ ਮਿਸ਼ਨ ਦੇ ਵਿੱਚ ਦੀ ਗੱਲ ਨਿਕਲਦੀ ਆ, ਤੇ ਸਾਨੂੰ ਸਮਾਜ ਨੂੰ ਸਾਰਿਆਂ ਨੂੰ ਇਸ ਚੀਜ਼ ਦਾ ਵਿਚਾਰ ਕਰਕੇ ਸਾਨੂੰ ਇਹਦੀ ਗਹਿਰਾਈ ਜਿਹੜੀ ਆ, ਸਾਨੂੰ ਗਹਿਰਾਈ ਲੱਭ ਕੇ ਤੇ ਇਹਦੀ ਗਹਿਰਾਈ ਦੇ ਉੱਤੇ ਗੱਲ ਕਰਨੀ ਚਾਹੀਦੀ ਆ ਕਿ ਇਹ ਨਿਕਲਦੀ ਗੱਲ ਕਿੱਥੋਂ ਆ। ਜਿੰਨਾ ਚਿਰ ਇਸ ਗੱਲ ਦਾ ਪੱਕਾ ਹੱਲ ਨਹੀਂ ਹੁੰਦਾ, ਜਿਹੜੀਆਂ ਸਰਕਾਰਾਂ ਨੇ ਕੁਛ ਨਹੀਂ ਕਰਨਾ, ਇਹ ਕਰਨਾ ਤੁਹਾਨੂੰ ਹੀ ਪੈਣਾ।
ਕਥਾ ਵਾਚਕਾ ਤੇਰੀ ਗੰਦੀ ਸਾਖ ਤੇ, ਕਥਾ ਵਾਚਕਾ ਤੇਰੀ ਗੰਦੀ ਸਾਖ ਤੇ, ਨਿਕੰਮਾ ਕਥਾਵਾਚਕ ਮੁਰਦਾਬਾਦ। ਭਗਵਾਨ ਵਾਲਮੀਕ ਦਾ ਆਦਰ ਕਰਨਾ ਬੰਦ ਕਰੋ।
ਫਾਹੇ ਲਾਓ, ਫਾਹੇ ਲਾਓ, ਫਾਹੇ ਲਾਓ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਥਾਵਾਚਕ ਨੂੰ ਫਾਹੇ ਲਾਓ,
ਫਾਹੇ ਲਾਓ, ਫਾਹੇ ਲਾਓ।
ਭਗਵਾਨ ਵਾਲਮੀਕ ਦਾ ਅਨਾਦਰ ਕਰਨਾ ਬੰਦ ਕਰੋ।
ਭਗਵਾਨ ਵਾਲਮੀਕਿ ਦਾ ਨਾਮ ਤੇ ਕਰਨਾ ਬੰਦ ਕਰੋ। ਕਰਦੇ ਆ ਕਿ ਇਸ ਅਖੌਤੀ ਨਿਹੰਗ ਨੇ ਜੋ ਸਾਡੇ ਈਸ਼ਟ ਪਰਮਾਤਮਾ ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਨਿਰਾਦਰ ਕੀਤਾ ਹੈ, ਉਸ ਨੂੰ ਫਾਹੇ ਵੀ ਲਾਇਆ ਜਾਵੇ, ਫਾਂਸੀ।
ਤੇਰੀ ਗੰਦੀ ਸੋਚ ਤੇ।
ਅਖੌਤੀ ਨਿਹੰਗ, ਜਿਸ ਨੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕੀ, ਇਹਨਾਂ ਨੂੰ ਗ੍ਰਿਫਤਾਰ ਕਰੋ। ਗ੍ਰਿਫਤਾਰ ਕਰੋ।
ਐਨਐਸ ਤੇ ਜਾਂ 298 ਲੱਗਣੀ ਹੈ, ਉਹਦੇ ਤਹਿਤ ਪਰਚਾ ਦਰਜ ਕਰਕੇ ਉਹਨੂੰ ਜਿਹੜਾ ਗ੍ਰਿਫਤਾਰ ਕਰਨ ਦੀਆਂ ਜਿਹੜੀਆਂ ਟੀਮਾਂ ਭੇਜੀਆਂ ਜਾਣ।
ਸਾਹਿਬ ਨਾਲ ਗੱਲ ਹੋਈ ਹੈ, ਜਿਹੜਾ ਸਾਡਾ ਮੰਗ ਪੱਤਰ ਹੈ ਸਾਹਿਬ ਕੋਲ ਪਹੁੰਚੂਗਾ, ਜਿਵੇਂ ਬਾਕੀ ਅਫਸਰਾਂ ਨੂੰ ਪਹੁੰਚੂਗਾ, ਉਸ ਤਰ੍ਹਾਂ ਕੀਤਾ ਜਾਊਗਾ, ਮੈਂ ਸਾਹਿਬ ਨੂੰ ਬਣਦੀ ਕਾਰਵਾਈ ਕੀਤੀ ਜਾਵੇਗੀ। ਪਰ ਉਨੀ ਦੇਰ ਸਾਡੀ ਪ੍ਰਸ਼ਾਸਨ ਦੀ ਸਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਆਪਾਂ ਇਸ ਕਰਕੇ ਆਮ ਪਬਲਿਕ ਨੂੰ ਤੰਗ ਨਾ ਕਰੀਏ ਤੇ ਜਿਨ੍ਹਾਂ ਨੇ ਪ੍ਰੋਟੈਸਟ ਕਰਨਾ ਹੈ, ਉਹ ਸ਼ਾਂਤਮਈ ਤਰੀਕੇ ਨਾਲ ਰੋਡ ਤੇ ਬੈਠ ਸਕਦੇ ਨੇ, ਪਰ ਆਪਾਂ ਰਿਸ਼ਤਾ ਨਾ ਮੰਗ ਪੱਤਰ ਤੇ ਮੈਂ ਲੈ ਕੇ
ਆਪਾਂ ਮਿਲ ਵੀ ਲੈਣਾ ਉਹਨਾਂ ਨੂੰ, ਪਹਿਲੇ ਬੰਦੇ ਨੂੰ ਮਿਲ ਵੀ ਲਿਓ, ਕਹਿੰਦਾ ਮੰਗ ਪੱਤਰ ਦੇ ਦਿਓ।
ਸਾਨੂੰ ਲੋੜ ਤਦੇ ਪੈਂਦੀ ਹੈ ਜਦੋਂ ਤੱਕ ਸੁਣਵਾਈ ਨਹੀਂ ਹੁੰਦੀ ਸਾਡੀ। ਸਾਨੂੰ ਅਸੀਂ ਲੋਕ ਨਹੀਂ ਬੰਨੇ ਜੀ।
ਆ ਬੀਜ ਬੜੇ ਵਿੱਚ ਗਿੱਲੇ ਹੋ ਰਹੇ ਆ।
ਪਹਿਲੋਂ ਵੀ ਤੁਹਾਡੇ ਅੱਜ ਡਿਪਟੀ ਸਾਹਿਬ ਨੇ ਬਹੁਤ ਜਵਾਬ ਦਿੱਤੇ ਪਏ ਆ ਹੋਰ ਭਗਵਾਨ ਵਾਲਮੀਕ ਜੈਨ ਮਰਜ਼ੀ ਦਾ ਪਰ ਪਹਿਲਾਂ ਲਾ ਕੇ ਤਾਂ ਵੀ ਅਸੀਂ ਲੋਕਾਂ ਨੂੰ ਸਾਡੀ ਖੁਸ਼ੀ ਨਹੀਂ ਆ, ਅਸੀਂ ਖੁਸ਼ੀ ਨਾਲ ਨਹੀਂ ਬੈਠੇ ਜਨਾਬ। ਸਾਨੂੰ ਸਿਰਫ ਸਾਡੀ ਸੁਣਵਾਈ ਨਹੀਂ ਹੁੰਦੀ, ਪੁਲਿਸ ਸੁਣਵਾਈ ਨਹੀਂ ਕਰਦੀ ਤਾਂ ਕੰਮ ਪੁਲਿਸ ਤੇ ਕਰਨਾ ਪੈਂਦਾ ਜੀ।
ਸਾਡੀ ਤੇ ਬੇਨਤੀ ਹੈ ਸਾਨੂੰ ਇਨਸਾਫ
ਤੇ ਡਿਪਟੀ ਸਾਹਿਬ, ਗੱਲ ਏਦਾਂ ਵਾ, ਇੱਕ ਮਿੰਟ ਵੀਰਾ ਜੀ, ਏਦਾਂ ਵਾ ਗੱਲ, ਦੇਖੋ ਸਾਡੇ ਕੁਛ ਮੁੱਦੇ ਅਧੂਰੇ ਪਏ, ਹਾਲੇ ਤੱਕ ਉਹ ਨਹੀਂ ਪੂਰੇ ਕੀਤੇ ਗਏ। ਤੇ ਇਸ ਕਰਕੇ ਸਾਡੀ ਬੇਨਤੀ ਹੈ, ਦੇਖੋ 20 ਵਾਧੇ ਤੁਸੀਂ ਆ ਸਕਦੇ ਆ ਤੇ ਜੇਕਰ ਵੀ ਸਾਨੂੰ ਤਿੱਖਾ ਕੋਈ ਸੰਘਰਸ਼ ਕਰਨਾ ਪਿਆ ਨਾ, ਤੇ ਹਾਲਾਤ ਵੀ ਖਰਾਬ ਹੋਣਗੇ। ਅਸੀਂ ਨਹੀਂ ਕਰਨਾ ਚਾਹੁੰਦੇ, ਕਿਉਂਕਿ ਅਸੀਂ ਲੋਕੀ ਪੜ੍ਹੀ ਲਿਖੀ ਹੈ। ਉਸ ਤਰ੍ਹਾਂ ਹੱਕ ਨੇ ਜਿਹੜੇ ਗਲਤ ਸ਼ਬਦ ਇਸਤੇਮਾਲ ਕੀਤੇ ਹੈ ਨਾ, ਅਸੀਂ ਬਹੁਤ ਕੁਝ ਕਰ ਸਕਦੇ ਸੀ, ਲੇਕਿਨ ਨਹੀਂ, ਪਹਿਲਾਂ ਕਾਨੂੰਨ, ਅਗਰ ਕਾਨੂੰਨ ਨਹੀਂ ਕੁਝ ਕਰੇਗਾ ਤਾਂ ਫਿਰ ਜੋ ਸਾਡਾ ਸਮਾਜ ਸਾਨੂੰ ਕਹੇਗਾ, ਅਸੀਂ ਉੱਤੇ ਪਹਿਰਾ ਦੇਵਾਂਗੇ।
ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ, ਵਾਲਮੀਕ ਸ਼ਕਤੀ।
ਤੇਰੀ ਗੰਦੀ ਸੋਚ ਤੇ।